ਹੁਣ ਪਛਾਣ ਲਿਆ, ਮੈਂ ਸਮਝਦਾ ਮੁੰਡਾ ਬੈਂਕਾਂ ਤੋਂ ਹੀ ਆ।
ਅੱਛਾ, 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 ਠੀਕ।
ਤੇ ਤੂੰ ਤਾਂ ਸੇਵਾਦਾਰ ਬੰਦਾ ਐ ਤੇ ਬੁੱਢੇ ਦਾ ਸੋਚ ਲਾ ਹੁਣ, ਫਿਰ ਮੈਂ ਕੀ ਕਰਾਂ?
ਨਹੀਂ ਬਾਪੂ, ਕੋਈ ਗੱਲ ਨਹੀਂ। ਤੇ ਇਹ ਕਿਹੜੇ ਕਾਨੇ ਕਾਹਨੂੰ ਪੁੱਟਣ ਡਿਆ ਬਾਪੂ ਆੜੇ?
ਇਹ ਹੁਣ ਮੈਨੂੰ ਨਹੀਂ ਮੇਰੀ ਪੇਸ਼ ਜਾਂਦੀ, ਮੈਂ ਕੀ ਕਰਾਂ?
ਅੱਛਾ।
ਮੈਂ ਸਿਰ ਲੁਕਾਵਾ ਕਰਨਾ ਵੀਰ ਜੀ।
ਠੀਕ, ਠੀਕ ਹੈ।
ਅਸੀਂ ਤੇ ਮਾਤਾ ਵੀ ਜਿਹੜੀ ਮੇਰੇ ਘਰ ਦੀ ਆ, ਉਹ ਵੀ ਲੰਗੀ ਆ।
ਹਾਂਜੀ, ਹਾਂਜੀ।
ਤੇ ਬਾਕੀ ਰੱਬ ਹੀ ਰਾਖਾ ਮੇਰਾ ਤੇ ਜਾਂ ਕੋਈ ਕਰਮਾਂ ਵਾਲਾ ਜੀ ਕੋਈ ਸੋਚੇ। ਰਸੋਈ ਤੇ ਪਾਉਣੇ ਆ।
ਹਾਂਜੀ, ਹਾਂਜੀ।
ਮੇਰੀ ਵੀ 70-80 ਸਾਲ ਉਮਰ ਹੋ ਗਈ ਆ। ਹਾਂ। ਮੇਰੇ ਘਰ ਦੀ ਵੀ ਲੰਗੀ ਜੇ।
ਹਾਂਜੀ।
ਤੇ ਮੇਰੇ ਹੱਥ ਪੱਲੇ ਕੋਈ ਨਹੀਂ, ਜਾਂ ਕੋਈ ਰੱਬ ਦਾ ਪਿਆਰਾ ਮੇਰੀ ਸੁਣੇ।
ਹਾਂਜੀ।
ਤੇ ਜਾਂ ਰੱਬ ਸੁਣੇ।
ਬਿਲਕੁਲ ਬਾਪੂ, ਕੋਈ ਗੱਲ ਨਹੀਂ।
ਤੇ ਬਾਕੀ ਮੈਂ ਉਹਦੇ ਆਸਰੇ ਤੇ ਆ।
ਹਾਂਜੀ।
ਤੇ ਸੰਗਤ ਦੇ ਆਸਰੇ ਤੇ ਆ, ਸੰਗਤ ਰੱਬ ਨੂੰ ਅਗਾਂਹ ਹੁੰਦੀ ਆ।
ਬਿਲਕੁਲ ਬਾਪੂ, ਬਿਲਕੁਲ।
ਤੇ ਮੈਂ ਤੈਨੂੰ ਲਿਆ ਪਛਾਣ।
ਹਾਂਜੀ, ਪਛਾਣ ਲਿਆ।
ਤੂੰ ਸਾਨੂੰ ਖਰਚਾ ਵੀ ਦਿੱਤਾ ਸੀ ਆ।
ਹਾਂਜੀ, ਹਾਂਜੀ।
ਰਕਸ਼ਾ ਵਾਹੁੰਦਿਆਂ ਨੂੰ।
ਹਾਂਜੀ।
ਤੇ ਸਾਡੀ ਤੁਸੀਂ ਸੇਵਾ ਕੀਤੀ ਸੀ, ਅਸੀਂ ਤੁਹਾਡੇ ਬੱਚਿਆਂ ਦੀ।
ਹਾਂਜੀ।
ਹਿਫਾਜ਼ਤ।
ਜੀ।
ਮੈਂ ਆਖਿਆ ਸੀ, ਮਹਾਰਾਜ ਤੰਦਰੁਸਤੀ ਰੱਖੀਂ ਇਹਨਾਂ ਦੇ ਬੱਚਿਆਂ ਤੇ।
ਪਛਾਣ ਲਿਆ।
ਮੈਂ ਪੁੱਤ, ਤੂੰ ਮੈਨੂੰ ਚੌਲ ਵੀ ਦਿੱਤੇ ਸੀ। ਹਾਂਜੀ। ਆਟਾ ਵੀ ਦਿੱਤਾ ਸੀ।
ਹਾਂਜੀ, ਹਾਂਜੀ।
ਤੇ ਫੇਰ ਤੂੰ ਆਖਿਆ ਵੀ ਬਾਬਾ ਜੀ, ਤੇਰਾ ਮੈਂ ਫੇਰ ਭੁਗਤਾਨ ਕੋਈ
ਮੈਂ ਬਾਪੂ ਤੈਨੂੰ ਵੇਖ ਕੇ ਮੈਂ ਵੇਖ ਕੇ ਤੈਨੂੰ ਖਲੋਤਾ ਨਾ, ਮੈਂ ਬਾਪੂ ਕਾਨੇ ਵੱਢਣ ਡਿਆ ਹੈ ਤੇ ਕੀ ਕਰਨੇ ਬਾਪੂ ਨੇ ਕਾਨੇ।
ਲੱਗ ਗਿਆ। ਤੇ ਕਾਨੇ ਪੁੱਤ, ਮੈਂ ਹੁਣ ਸਿਆਲ ਆ ਗਿਆ ਏ।
ਹਾਂਜੀ, ਹਾਂਜੀ।
ਮੀਂਹ ਪਵੇ ਤੇ ਰੋਟੀ ਕਿੱਥੇ ਪਕਾਵਾਂਗੇ? ਕਮਰਾ ਇੱਕ ਹੈਗਾ ਮਾੜਾ ਜਿਹਾ, ਉਹਦੇ ਚ ਟਾਈਮ ਪਾਸ ਕਰਦੇ ਆਂ, ਜੇ ਅੱਗ ਬਾਲਦੇ ਆਂ ਤੇ ਉਹਦੇ ਬੈਠਾ ਨਹੀਂ ਜਾਂਦਾ।
ਹਾਂਜੀ।
ਤੇ ਉਹ ਧੂੰਆਂ ਧੂੰਆਂ ਹੋ ਜਾਂਦੇ ਆ।
ਤੇ ਯਾਰ ਫਿਰ ਕਾਨੇ ਵੱਢ ਕੇ ਤਾਂ ਇਹ ਰਸੋਈ ਤੇ ਪਾਉਣੇ ਆ।
ਤੇ ਮੇਰੇ ਕੋਲ ਤੇ ਕੋਈ ਸਾਧਨ ਵੀ ਨਹੀਂ ਹੈਗਾ। ਬਾਲੇ ਵੀ ਮੈਂ ਪਤਾ ਨਹੀਂ ਕਿਸ ਤਰ੍ਹਾਂ ਟੰਬੇ ਟੁੰਬੇ ਪਾਉਣੇ ਆ, ਡੰਡੇ ਡੁੰਡੇ ਪਾਉਣੇ ਆ।
ਗਾਡਰ ਵੀ ਬਾਪੂ ਹੈਗਾ? ਗਾਡਰ ਵੀ?
ਨਹੀਂ, ਕੋਈ ਸਾਧਨ ਨਹੀਂ ਜੀ ਹੈਗਾ।
ਕੋਈ ਨਹੀਂ ਹੈਗਾ?
ਨਾ।
ਬੜਾ ਔਖਾ।
ਉਹ ਜੀ ਇਹ ਰਕਸ਼ਾ ਹੈਗਾ, ਹੁਣ ਸਵਾਰੀ ਵੀ ਨਹੀਂ ਮਿਲਦੀ।
ਉਹ ਬਾਪੂ ਰਕਸ਼ਾ ਤੇਰਾ?
ਹਾਂਜੀ।
ਇਹ ਤੇ ਬੜਾ ਮਾੜਾ ਜਿਹਾ ਹੈ।
ਮੈਂ ਮਹਾਰਾਜ ਟਾਈਮ ਜਿਹਾ ਪਾਸ ਕਰਦਾ। ਜੇ ਮੇਰੇ ਕੋਲ ਕਿਤੇ ਵਿਗੜ ਵੀ ਜਾਵੇ ਤੇ ਮਿਸਤਰੀਆਂ ਅੱਗੇ ਤਰਲਾ ਮਾਰ ਕੇ ਉਹਨਾਂ ਨੂੰ ਆਖੀਦਾ, ਮੈਂ ਰਕਸ਼ਾ ਪਾ ਕੇ ਤੁਹਾਨੂੰ ਪੈਸੇ ਦੇ ਦੂੰ। ਠੀਕ। ਉਸ ਟਾਈਮ ਤੇ ਮੇਰੇ ਕੋਲ ਪੈਸੇ ਵੀ ਨਹੀਂ ਹੁੰਦੇ।
ਬਾਪੂ ਔਖਾ ਕੇ ਛੱਤ ਦਾ ਮੁਸ਼ਕਲ ਆ ਕੇ।
ਹਾਂਜੀ, ਛੱਤ ਮੈਂ ਇਸ ਟਾਈਮ ਤੇ 605 ਚ ਆ, ਰਾਤ ਵੀ ਨੀਂਦ ਨਹੀਂ ਆਉਂਦੀ।
ਹਾਂ, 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 ਵੀ ਛੱਤ ਪੈ ਜਾਵੇ।
ਵੀ ਛੱਤ ਪੈ ਜੇ ਤੇ ਮਿਸਤਰੀਆਂ ਨੂੰ ਕੱਲ੍ਹ ਪਰਸੋਂ ਦੇ ਪੈਸੇ ਦੇਣੇ ਆ, ਕੰਮ ਵਿਚਾਰੇ ਕਰੀ ਜਾਂਦੇ ਆ, ਪੈਸੇ ਦੇਣੇ ਆ ਜੀ।
ਆ ਵੀ ਉੱਤੇ ਪਾ ਦੇਣੇ ਕਾਨੇ ਰਸੋਈ ਦੇ।
ਕਾਨੇ ਹੁਣ ਪਾ ਕੇ ਤੇ ਆਪਦਾ ਸਿਰ ਲੁਕਾਵਾ ਕਰਨਾ ਹੈ, ਜੇ ਮਾਲਕ ਦੇ ਰੰਗ ਦੀ ਗੱਲ ਆ।
ਤੇ ਬਾਪੂ ਸਵਾਰੀ ਨਹੀਂ ਮਿਲਦੀ ਫਿਰ ਰਕਸ਼ੇ ਤੇ?
ਨਾ, ਸਵਾਰੀ ਹੁਣ ਲੋਕਾਂ ਟੈਂਪੂ ਬਣਾ ਲਏ ਆ, ਥ੍ਰੀ ਵੀਲਰ ਜੇ, ਅਸੀਂ ਖਲੋਤੇ ਰਹਿ ਜਾਂਦੇ, ਉਹ ਇੱਕ ਇੱਕ ਸਵਾਰੀ ਵੀ ਚੁੱਕ ਕੇ ਲੈ ਜਾਂਦੇ ਆ, ਅਸੀਂ ਮੂੰਹ ਚੁੱਕ ਕੇ ਵੇਖਦੇ ਰਹਿੰਦੇ।
ਰਕਸ਼ਾ ਬਾਪੂ ਮਾੜੀ ਹਾਲਤ ਹੈ ਰਕਸ਼ੇ ਦੀ।
ਨਹੀਂ, ਰਕਸ਼ੇ ਵਾਲੀ ਤੇ ਹੁਣ ਅੱਗੇ ਰਕਸ਼ਾ ਦੀ ਸਵਾਰੀ ਮਿਲ ਜਾਂਦੀ ਸੀ। ਹੁਣ ਉਹ ਥ੍ਰੀ ਵੀਲਰ ਲੋਕਾਂ ਆਪਦੀ ਰੋਟੀ ਵਾਸਤੇ ਲੈ ਆਉਂਦੇ ਤੇ ਸਾਡੀ ਰੋਟੀ ਖੁੱਸ ਗਈ ਆ।
ਖੁੱਸ ਗਈ ਬਾਪੂ, ਮਾੜੇ ਦਾ ਤਾਂ ਔਖਾ।
ਸਾਡੀ ਰੋਟੀ ਖੁੱਸ ਗਈ।
ਬਿਲਕੁਲ, ਬਿਲਕੁਲ।
ਇਹ ਤੁਸੀਂ ਆਪ ਹੀ ਜਾਣਦੇ ਜੇ। ਬਿਲਕੁਲ। ਵੀ ਮਾੜੇ ਦੇ ਕੋਲ ਤੇ ਕੁਛ ਨਹੀਂ ਆ।
ਨਹੀਂ ਬਾਪੂ, ਟਾਈਮ ਪਾਸ ਹੀ ਆ ਕਿ।
ਨਾ ਕੋਈ ਸੁਣਦਾ ਹੀ ਆ।
ਨਹੀਂ ਸੁਣਦਾ, ਸਹੀ ਗੱਲ।
ਇਹ ਰੱਬ ਦਾ ਪਿਆਰਾ ਹੀ ਸੁਣਦਾ ਜੇ।
ਬਿਲਕੁਲ।
ਜਿਹੜਾ ਰੱਬ ਦੇ ਹੁਕਮ 'ਚ ਆ।
ਹਾਂਜੀ, ਹਾਂਜੀ, ਬਿਲਕੁਲ। ਆਉਣ ਡੇ, ਇਹ ਕਿੱਡੀ ਕੁ ਰਸੋਈ?
ਰਸੋਈ 8 ਫੁੱਟ ਚੌੜੀ ਆ।
ਅੱਛਾ।
10 ਫੁੱਟ ਦਾ ਗਾਡਰ ਪੈਣਾ।
8 ਫੁੱਟ ਚੌੜੀ ਤੇ 10 ਫੁੱਟ ਦਾ ਗਾਡਰ ਪੈਣਾ।
ਹਾਂਜੀ।
ਉੱਤੇ ਪੈਣੇ ਕਾਨੇ?
ਕਾਨਿਆਂ ਦੀ ਜੁਗਾੜ ਬਣਾਇਆ, ਅੱਗੋਂ ਰੱਬ ਨੂੰ ਪਤਾ ਤੇ ਜਾਂ ਕੋਈ ਭੈਣ ਭਰਾ ਸੰਗਤ ਨੂੰ ਪਤਾ।
ਹਾਂਜੀ, ਇਹ ਤਾਂ ਹੈਗਾ ਬਾਪੂ, ਕੋਈ ਗੱਲ ਨਹੀਂ।
ਤੇ ਜੇ ਕੋਈ ਸੰਗਤ ਦਾ ਆਸਰਾ ਹੋ ਗਿਆ, ਸੰਗਤ ਕਰਦੇ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਤੇ ਹਾਲੀ ਤੇ ਮੇਰੀ ਰੱਬ ਤੇ ਫਰਿਆਦ ਆ।
ਹਾਂਜੀ, ਬਿਲਕੁਲ।
ਉਹ ਜਥੇਦਾਰ ਹੈ ਜਿਹੜਾ ਸਾਨੂੰ ਚੌਲ ਵੀ ਦੇ ਗਿਆ ਸੀ, ਆਟਾ ਵੀ ਦੇ ਗਿਆ ਸੀ।
ਹਾਂਜੀ, ਹਾਂਜੀ, ਹਾਂਜੀ।
ਤੇ ਫੇਰ ਮੈਂ ਕਿਹਾ ਵੀ ਇਹ ਰੱਬ ਦਾ ਪਿਆਰਾ ਹੈ।
ਨਹੀਂ, ਕੋਈ ਗੱਲ ਨਹੀਂ ਬਾਪੂ, ਮੈਂ ਤੈਨੂੰ ਵੇਖ ਕੇ ਖਲੋਤਾ। ਬਾਪੂ ਕਾਨੇ ਵੱਢਣ ਡਿਆ, ਤੇ ਬਾਪੂ ਨੂੰ ਕਾਨੇ ਕੀ ਕਰਨੇ। ਬਾਪੂ, ਕੋਈ ਗੱਲ ਨਹੀਂ।
ਫੇਰ ਹੁਣ ਸਿਰ ਲੁਕਾਵਾ ਤੇ ਕਰਨਾ ਨਾ।
ਹਾਂ, ਹਾਂ, ਸਿਰ ਲੁਕਾਵਾ ਬਾਪੂ ਕਰਨਾ ਹੀ ਕਰਨਾ, ਉਹ ਟਾਈਮ ਪਾਸ ਕਰਨਾ।
ਕੁੱਲੀ ਯਾਰ ਦੀ ਸੁਰਗ ਦਾ ਹੁੱਡਾ ਸੀ ਤੇ ਬਾਪੂ ਦੀ ਮਾਲਕ ਦੀ।